ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਠੀਕ ਹੈ ਜੀ। ਵੀਡੀਓ ਦੇ ਦੇਖਣ ਲਈ ਐਂਡ ਤੱਕ ਜ਼ਰੂਰ ਬਣੇ ਰਿਹਾ ਕਰੋ, ਲਾਈਕ ਕਮੈਂਟ ਕਰਨਾ ਨਾ ਭੁੱਲਿਆ ਕਰੋ। ਅੱਜ ਵਾਲੀ ਜੋ ਵੀਡੀਓ ਜੀ, ਬੱਚੇ ਦਾ ਆਪਾਂ ਸੂਟ ਰੈਡੀ ਕਰ ਰਹੇ ਹਾਂ। ਤੁਹਾਨੂੰ ਮੈਂ ਅੱਗੇ ਵੀ ਵੀਡੀਓ ਦੇ ਚੁੱਕੀ ਹਾਂ ਜੀ। ਇਹਨਾਂ ਦੇ ਉੱਪਰ ਨਾ ਆਪਾਂ ਇਸ ਤਰ੍ਹਾਂ ਦੀ ਆ ਲਓ, ਆ ਦੇਖੋ, ਆਹ ਵਾਲੀ ਸੀਸਿਆਂ ਵਾਲੀ ਲੇਸ ਲੈ ਕੇ ਨਾ ਇਹਦੀ ਡਿਜ਼ਾਈਨਿੰਗ ਕਰਨੀ ਆ। ਉਹ ਮੈਂ ਡਿਜ਼ਾਈਨਿੰਗ ਤੁਹਾਨੂੰ ਦੱਸਦੀ ਆ ਵੀਰੇ ਆਪਾਂ ਕਿਵੇਂ ਕਿਵੇਂ ਕਰਨੀ ਆ, ਤੇ ਉਹਦੀ ਮਾਰਕਿੰਗ ਲਾਉਣ ਦੀ, ਲੰਬੇ ਪੈਂਡਲ ਪਾ ਕੇ ਲੰਬੇ ਪੈਂਡਲ ਪਾਉਣ ਦਾ ਤਰੀਕਾ ਦੱਸਦੀ ਆ। ਸੀਸਿਆਂ ਵਾਲੀ ਲੇਸ ਦੇ ਨਾਲ ਲੰਬੇ ਪੈਂਡਲ ਕਮੀਜ਼ ਦੇ ਉੱਪਰ ਕਿਵੇਂ ਪਾਏ ਜਾਂਦੇ ਆ, ਆਜੋ ਦੇਖੋ ਇਸ ਵੀਡੀਓ ਦੇ ਵਿੱਚ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਪਹਿਲਾਂ ਜੈਂਪਰ ਹੀ ਤਿਆਰ ਕਰ ਲਿਆ, ਠੀਕ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਘੇਰੇ ਦੇ ਉੱਤੇ ਆਹ ਵਾਲੀ ਲੇਸ ਮੈਂ ਲਗਾ ਦਿੱਤੀ ਨੀਚੇ, ਕਿਉਂਕਿ ਇਹ ਮੈਨੂੰ ਦੱਸਣਾ ਕੋਈ ਖਾਸ ਗੱਲ ਨਹੀਂ ਸੀ, ਤੁਹਾਨੂੰ ਮੈਂ ਦੱਸ ਦਿੱਤਾ ਵੀ ਨੀਚੇ ਘੇਰੇ ਤੇ ਬਸ ਲੇਸ ਲਾ ਦੇਣੀ ਆ। ਅੱਗੇ ਅੱਗੇ ਮੈਂ ਕਿਵੇਂ ਲੇਸ ਲਾਉਂਗੀ ਉਹ ਤੁਸੀਂ ਦੇਖ ਲਿਓ। ਇਹ ਕਮੀਜ਼ ਨੂੰ ਉਸੇ ਤਰ੍ਹਾਂ ਵੀਰੇ ਰੱਖਣਾ, ਉਸੇ ਤਰ੍ਹਾਂ ਜਿਵੇਂ ਆਪਾਂ ਕਾਟਾਂ ਵੇਲੇ ਕਮੀਜ਼ ਡਬਲ ਫੋਲਡਿੰਗ ਕਰਦੇ ਹੁੰਦੇ ਆ, ਹਨਾ, ਇਹਨੂੰ ਡਬਲ ਫੋਲਡਿੰਗ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਜਿਹੜੀ ਤੁਸੀਂ ਇੱਥੋਂ ਸਪੇਸ ਰੱਖਣੀ ਆ ਨੀਚੋਂ, ਨੀਚੇ ਵਾਲੀ ਲੇਸ ਤੋਂ ਇੱਥੋਂ ਤੱਕ ਦੀ ਜਿਹੜੀ ਸਪੇਸ ਰੱਖੋਗੇ ਉਹ ਤੁਸੀਂ ਰੱਖੋਗੇ ਜੀ ਚਾਰ ਇੰਚ, ਠੀਕ ਹੈ ਜੀ। ਇੱਥੇ ਇੰਨੀ ਚਾਰ ਇੰਚ, ਚਾਰ ਚਾਰ ਇੰਚ ਦੀ ਇੱਥੇ ਵੀਰੇ ਮਾਰਕਿੰਗ ਕਰ ਦਿਓ। ਮਾਰਕਿੰਗ ਕਰਕੇ ਇੱਕ ਲੇਸ ਸੀਸਿਆਂ ਵਾਲੀ ਲੇਸ ਇਹਦੇ ਉੱਪਰ ਹੋਰ ਲਗਾ ਦਿਓ, ਠੀਕ ਹੈ। ਅੱਗੇ ਫਿਰ ਇਧਰਲੇ ਪਾਸੇ ਵੀ ਇਸ ਤਰ੍ਹਾਂ ਚਾਰ ਚਾਰ ਇੰਚ ਦੀ ਮਾਰਕਿੰਗ ਵੀਰੇ ਕਰ ਲੈਣੀ ਆ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਆ ਤੁਸੀਂ। ਆ ਲਓ ਜੀ, ਇੱਥੋਂ ਦੇਖੋ ਤੁਹਾਡੀ ਪਰਫੈਕਟ ਚਾਰ ਇੰਚ ਹੀ ਹੋਊਗਾ, ਘੱਟ ਨਹੀਂ ਹੋਊਗਾ, ਦੇਖੋ, ਠੀਕ ਹੈ ਜੀ, ਇਸ ਤਰ੍ਹਾਂ। ਆ ਲਓ ਜੀ, ਇਹ ਤਾਂ ਹੋ ਗਈ ਨਾ ਆਪਣੀ ਇੱਥੇ ਲੇਸ ਸੀਸਿਆਂ ਵਾਲੀ ਜਿਹੜੀ ਆਪਾਂ ਪਾਉਣੀ ਆ। ਹੁਣ ਆਪਾਂ ਨਾ ਉੱਪਰ ਤੱਕ ਵੀਰੇ ਪੈਂਡਲ ਪਾਉਣੇ ਆ ਇਹਦੇ, ਇੱਥੋਂ ਤੱਕ ਜਾਣੇ ਆ, ਤੀਰੇ ਦੀ ਸੀਨ ਤੱਕ ਜਾਣੇ ਆ ਉਹ। ਤੇ ਉਹ ਕਿਵੇਂ ਪਾਉਣੇ ਆ ਤੀਰੇ ਦੀ ਸੀਨ ਤੱਕ ਨਾ, ਜਾਂ ਤੁਸੀਂ ਇੱਥੋਂ ਵਾਲੇ ਪਾ ਲਓ, ਇੱਥੋਂ ਵਾਲੇ ਪਾਉਣੇ ਆ ਤਾਂ ਉਹਦਾ ਸਪੇਸ ਕਿੰਨੀ ਰੱਖੀ ਜਾਣੀ ਆ ਉਹ ਮੈਂ ਤੁਹਾਨੂੰ ਦੱਸ ਦਿੰਨੀ ਆ, ਠੀਕ ਹੈ ਜੀ। ਆਹ ਦੇਖੋ ਜੀ, ਆਹ ਸੈਂਟਰ ਆ ਗਿਆ ਇਹਦਾ, ਸੈਂਟਰ ਦੇ ਵਿੱਚੋਂ ਇੱਥੋਂ ਇੰਚੀ ਟੇਪ ਰੱਖੋਗੇ, ਦੇਖੋ ਚਾਰ ਚਾਰ ਇੰਚ ਤੇ ਤੁਸੀਂ ਨਾ ਇਹ ਪਾ ਲਿਓ ਤੇ ਖਲਾਈ ਕਰਕੇ ਇਹ ਹੋ ਜਾਣਗੇ ਪੰਜ ਇੰਚ ਤੇ, ਆ ਸੌਰੀ ਜੀ ਅੱਠ ਇੰਚ ਤੇ ਜਾਂ ਸਾਢੇ ਚਾਰ ਇੰਚ ਤੇ ਕਰ ਦਿਓ, ਨੌਂ ਇੰਚ ਚੜਾਈ ਹੋ ਜੂਗੀ ਦੋਨਾਂ ਪੈਂਡਲਾਂ ਦੀ, ਠੀਕ ਹੈ ਜੀ। ਸਾਢੇ ਚਾਰ ਚਾਰ ਇੰਚ ਤੇ ਇਸ ਤਰ੍ਹਾਂ ਮਾਰਕਿੰਗ ਕਰ ਲੈਣੀ ਹੈ ਵੀਰੇ ਤੁਸੀਂ ਇਸ ਤਰ੍ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਇੱਥੇ ਜਿਹੜਾ ਲਿਆਉਣਾ ਨਾ, ਇੱਥੇ ਪਾਉਣੀ ਆ, ਇੱਥੋਂ ਤੁਸੀਂ ਇੱਥੋਂ ਨਾਪੋਗੇ, ਇੱਥੋਂ ਨੱਪ ਕੇ ਜਿਹੜੀ ਸਾਢੇ ਚਾਰ ਚਾਰ ਇੰਚ ਤੇ ਇੱਥੇ ਤੱਕ ਮਾਰਕਿੰਗ ਹੈ, ਸਾਢੇ ਚਾਰ ਤੱਕ ਲਿਆਉਣੀ ਆ, ਸਾਤੀ ਤੱਕ ਆ ਜੂਗੀ ਇਹ ਮਾਰਕਿੰਗ। ਇੱਥੋਂ ਤੁਸੀਂ ਸਾਢੇ ਛੇ ਤੇ ਮਾਰਕਿੰਗ ਕਰਕੇ ਨਾ ਇਹਨੂੰ ਇਸ ਤਰ੍ਹਾਂ ਵੀਰੇ ਗਲਾਈ ਦਿਓ, ਆਹ ਦੇਖੋ ਇਸ ਤਰ੍ਹਾਂ ਉੱਧਰੋਂ ਸਿੱਧੀ ਕਰ ਦਿਓ। ਹੁਣ ਤੁਸੀਂ ਦੂਸਰੇ ਪਾਸੇ ਸੇਮ ਵੀਰੇ ਇਸੇ ਤਰ੍ਹਾਂ ਹੀ ਲਗਾ ਲਓਗੇ। ਆ ਲਓ ਜੀ, ਸਾਢੇ ਚਾਰ ਚਾਰ ਲਾਇਆ ਨਾ ਆਪਾਂ, ਸਾਢੇ ਚਾਰ ਲਾ ਦਿਓ ਇੱਥੋਂ, ਠੀਕ ਹੈ। ਇੱਧਰ ਵੀ ਸਾਢੇ ਚਾਰ ਲਾ ਦਿਓ ਜੀ। ਇਸੇ ਤਰ੍ਹਾਂ ਦੋਨੇ ਪਾਸੇ ਦੇ ਪੈਂਡਲਾਂ ਦੀ ਜਿਹੜੀ ਮਾਰਕਿੰਗ ਕਰਕੇ ਐਂਚੀ ਟੇਪ ਨਾਲ ਲਾਉਂਗੇ ਨਾ, ਕੋਈ ਵੀ ਤੁਹਾਡੇ ਘਾਟ ਵਾਧ ਨਹੀਂ ਰਹੂਗੀ, ਠੀਕ ਹੈ ਜੀ। ਇੱਥੋਂ ਤੁਸੀਂ ਸਾਢੇ ਕੁ ਛੇ ਦੇ ਛੇ ਤੇ ਲਾ ਲਿਓ ਜੀ ਘੇਰਾ ਇੱਥੋਂ, ਤੇ ਇਹਨੂੰ ਇੱਥੋਂ ਗਲਾਈ ਦੇਣੀ ਹੈ ਵੀਰੇ ਇਕੱਲੀ ਬਸ। ਇਹ ਤੋਂ ਬਾਅਦ ਇੱਥੇ ਸਿੱਧਾ ਕਰ ਦੇਣਾ ਜਿਹੜੀ ਆਪਾਂ ਮਾਰਕਿੰਗ ਕੀਤੀ ਨਾ ਸਾਢੇ ਚਾਰ ਵਾਲੀ। ਹੁਣ ਤੁਸੀਂ ਆ ਜਾਓ, ਇਹਨੂੰ ਜਿਹੜਾ ਖੋਲ ਕੇ ਤਿਆਰੀ ਹੋਣਾ ਕਮੀਜ਼, ਉਹ ਵੀ ਮੈਂ ਤੁਹਾਨੂੰ ਸਮਝਾ ਦਿੰਦੀ ਹਾਂ। ਆਹ ਦੇਖੋ, ਆਹ ਦੇਖੋ ਜੀ, ਦੇਖੋ, ਠੀਕ ਹੈ। ਇੱਥੇ ਦੋਨੇ ਪਾਸੇ ਸੀਸਿਆਂ ਦੇ ਪੈਂਡਲ, ਆਹ ਵਾਲੇ ਸੀਸੇ ਦੇ ਪੈਂਡਲ, ਤੇ ਇਹਨਾਂ ਦਾ ਜਿਹੜਾ ਘੇਰ ਆ ਇੰਨਾ ਫੋਲਡਿੰਗ ਹੋ ਜਾਣਾ। ਆਹ ਦੇਖੋ, ਠੀਕ ਹੈ। ਇੱਧਰ ਆਪਣੇ ਘੇਰ ਦੇ ਉੱਪਰ ਵੀ ਆਪਾਂ ਇਹਨੂੰ ਸੀਸਿਆਂ ਦੀ ਫੋਲਡਿੰਗ ਦੇ ਦੇਣੀ ਆ, ਤੇ ਸੂਟ ਦੀ ਫਿਨਿਸ਼ਿੰਗ ਦੇਖਿਓ ਤੁਸੀਂ ਕਿੰਨੀ ਜ਼ਿਆਦਾ ਬਣਦੀ। ਇਸ ਤਰ੍ਹਾਂ ਇਹਨੇ ਇੰਨੀ ਇੰਨੀ ਫੋਲਡਿੰਗ ਹੋ ਜਾਣਾ, ਠੀਕ ਹੈ। ਫੋਲਡਿੰਗ ਹੋ ਕੇ ਵਿਚਾਲੇ ਵਾਲਾ ਗੈਪ, ਜੇ ਤੁਸੀਂ ਇਹ ਚਾਹੁੰਦੇ ਆ ਵੀ ਤੁਸੀਂ ਵਿਚਾਲੇ ਵੀ ਗੈਪ ਤਿੰਨੇ ਹਿੱਸਿਆਂ 'ਚ ਆਹ ਵਾਲੀ ਇੰਨੀ ਫੋਲਡਿੰਗ ਹੋ ਗਈ, ਤਿੰਨ ਹਿੱਸੇ ਨੂੰ ਨਾਪ ਲਿਓ ਇਸ ਤਰ੍ਹਾਂ। ਜੇ ਤੁਸੀਂ ਚੌੜਾਈ ਘੱਟ ਕਰਨੀ ਚਾਹੁੰਦੇ ਹੋ ਤਾਂ ਉਹ ਵੀ ਕਰ ਸਕਦੇ ਆ, ਆਪਾਂ ਉਹਨਾਂ ਨੂੰ ਪੁੱਛ ਲੈਂਦੇ ਆ। ਆਹ ਦੇਖੋ ਪੰਦਰਾਂ ਹਨਾ, ਪੰਦਰਾਂ ਦੇ ਤਿੰਨ ਹਿੱਸੇ ਕਰ ਲਿਓ ਤੁਸੀਂ, ਸੱਤ ਸੱਤ ਚੌਦਾਂ ਹੁੰਦੇ, ਸਾਢੇ ਤਿੰਨ ਤਿੰਨ ਆਊਗਾ ਜੀ, ਸਾਢੇ ਤਿੰਨ ਤਿੰਨ ਇੱਥੇ ਮਾਰਕਿੰਗ ਆ ਜੂ। ਇੱਥੋਂ ਸਾਢੇ ਤਿੰਨ ਹੋ ਗਿਆ, ਚਾਰ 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 ਹੋ ਜੂ ਜੀ, ਇੱਥੋਂ ਚਾਰ ਹੋ ਗਿਆ, ਫਿਰ ਇੱਥੋਂ ਚਾਰ ਚਾਰ ਦੇ ਅੱਠ ਹੋ ਗਏ ਤੇ ਇੱਧਰੋਂ ਚਾਰ ਹੋ ਗਏ, ਬਸ ਇੱਥੇ ਅੱਠ ਤੇ ਕਰ ਦਿਓ। ਓਕੇ ਜੀ, ਅੱਗੇ ਆਪਾਂ ਤੁਹਾਨੂੰ ਦੱਸਦੇ ਹਾਂ, ਲਾ ਕੇ ਦਿਖਾਉਂਦੇ ਹਾਂ। ਹਾਂਜੀ, ਆਹ ਦੇਖੋ ਜੀ, ਤੁਹਾਨੂੰ ਮਾਰਕਿੰਗ ਕੀਤੀ ਦਿਸਦੀ ਆ, ਪਿੰਕ ਕਲਰ ਵਾਲੀ ਮਾਰਕਿੰਗ ਆ ਹਨਾ। ਇਹਦੇ ਉੱਪਰ ਨਾ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਲੰਬੇ ਵਾਲੇ ਪੈਂਡਲ ਇਸ ਤਰ੍ਹਾਂ ਪਾ ਲਿਓ, ਫਿਰ ਇਹਦੇ ਉੱਪਰ ਰੱਖ ਕੇ ਦੂਸਰਾ ਪੈਂਡਲ ਉੱਪਰ ਲਾ ਦਿਓ, ਠੀਕ ਹੈ। ਉਹਦੇ ਨਾਲ ਵਿੱਚ ਹੈ ਨਾ ਫਿਨਿਸ਼ਿੰਗ ਦੇ ਨਾਲ ਲੱਗ ਜੂ ਇਸ ਤਰ੍ਹਾਂ। ਇਹਨੂੰ ਲਾਇਓ ਪਹਿਲਾਂ, ਪਹਿਲਾਂ ਲੰਬੇ ਵਾਲੇ ਪੈਂਡਲ ਪਾਇਓ ਤੁਸੀਂ, ਠੀਕ ਹੈ। ਲੇਸ ਦੇ ਇਸ ਤਰ੍ਹਾਂ ਰੱਖੋਗੇ, ਸਿੰਗਲ ਪੈਰ ਕਰ ਲਿਓ ਜੀ, ਇਸ ਤਰ੍ਹਾਂ ਦੀ ਲੇਸ ਦੇ ਉੱਪਰ ਨਾ ਸਿੰਗਲ ਪੈਰ ਕਰ ਲਿਆ ਕਰੋ। ਦੋਨੇ ਪਾਸੇ ਸਿਲਾਈ ਲਾ ਕੇ ਇਹਦੀ ਜੁਆਇਨਿੰਗ ਹੋਊਗੀ। ਨੀਚੇ ਫਿਰਕੀ ਦਾ ਧਾਗਾ ਜਿਹੜਾ ਤੁਹਾਡਾ ਕਮੀਜ਼ ਦਾ ਕਲਰ ਹੋਇਆ ਉਹ ਕਰ ਲਿਓ, ਉੱਪਰ ਜਿਹੜਾ ਧਾਗਾ ਆਹ ਵਾਲਾ ਗਾ ਇਹ ਤੁਸੀਂ ਜਿਹੜਾ ਤੁਹਾਡਾ ਲੇਸ ਦਾ ਕਲਰ ਹੋਇਆ ਉਹ ਕਰ ਲਿਓ, ਠੀਕ ਹੈ ਜੀ। ਇਸ ਚੀਜ਼ ਦਾ ਵੀ ਧਿਆਨ ਰੱਖਿਓ। ਹਲੋ ਜੀ, ਸਿੰਗਲ ਪੈਰ ਦੇ ਨਾਲ ਨਾ ਇਹ ਈਜ਼ੀ ਲੱਗ ਜਾਂਦੀ ਹੈ, ਸੂਈ ਨਹੀਂ ਟੁੱਟਦੀ, ਠੀਕ ਹੈ ਜੀ। ਇਸ ਤਰ੍ਹਾਂ ਜਦੋਂ ਤੁਹਾਡੀ ਮਾਰਕਿੰਗ ਕੀਤੀ ਹੋਊਗੀ, ਬਸ ਤੁਸੀਂ ਲੇਸ ਰੱਖੋਗੇ, ਲੇਸ ਰੱਖ ਕੇ ਨੱਪ ਦੋਗੇ, ਠੀਕ ਹੈ ਜੀ। ਇਸੇ ਤਰ੍ਹਾਂ ਸੀਨ ਨੱਪ ਦੋਗੇ, ਤੇ ਨਹੀਂ ਤੁਹਾਨੂੰ ਜੇ ਤੁਸੀਂ ਮਾਰਕਿੰਗ ਨਾ ਕਰੋਗੇ ਤੁਹਾਡੀ ਘੱਟ ਵੱਧ ਕਿਤੇ ਚੌੜਾਈ ਘੱਟ ਜੂਗੀ, ਕਿਤੋਂ ਚੌੜਾਈ ਵੱਧ ਜੂਗੀ। ਇਸ ਤਰ੍ਹਾਂ ਦੇ ਸੂਟਾਂ ਦੇ ਵਿੱਚ ਅਸੀਂ ਤਾਂ ਇਦਾਂ ਹੀ ਕਰਦੇ ਹੁੰਦੇ ਹਾਂ। ਆਹ ਦੇਖੋ ਜੀ, ਆਪਾਂ ਇੱਕ ਪਾਸੇ ਦੀ ਸੀਨ ਲਾ ਕੇ ਇੱਥੇ ਲਿਆਂਦੀ, ਇੱਥੋਂ ਵਾਪਸ ਮਸ਼ੀਨ ਫੇਰ ਇੱਧਰ ਨੂੰ ਕਰ ਲਈ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਨੀਚੇ ਨੂੰ ਫੇਰ ਲੈ ਜਾਣੀ ਹੈ, ਦੋਨੇ ਪਾਸੇ ਲਾਇਓ ਵੀਰੇ, ਕਿਉਂਕਿ ਲੇਸ ਆ ਨਾ ਜਿਹੜੀ ਚੌੜਾਈ 'ਚ ਜ਼ਿਆਦਾ ਗਈ ਤਾਂ ਫਿਰ ਇੱਕ ਪਾਸੋਂ ਲੇਸ ਉੱਠਵੀਂ ਰਹੂਗੀ, ਠੀਕ ਹੈ। ਤੇ ਸੈਂਟਰ 'ਚ ਜੇ ਸੀਨ ਲਾਉਂਦੇ ਸੀ ਇਹਦੇ ਨਾਲ ਮਸ਼ੀਨ ਸੂਈ ਟੁੱਟਦੀ ਸੀ। ਆਹ ਸੈਂਟਰ ਦੇ ਵਿੱਚ ਇਹਨਾਂ ਦੇ ਸੀਸੇ ਲੱਗੇ ਹੋਏ ਨੇ, ਠੀਕ ਹੈ ਜੀ।
ਹਾਂਜੀ, ਆਹ ਦੇਖੋ ਜੀ, ਆਪਾਂ ਇੱਕ ਪਾਸੇ ਸੀਨ ਲਾਤੀ, ਦੂਜੇ ਪਾਸੇ ਉਧਰੋਂ ਸ਼ੁਰੂ ਕਰਕੇ ਸੀਨ ਇੱਧਰ ਦੀ ਲਿਆਂਦੀ, ਠੀਕ ਹੈ ਜੀ। ਇਸ ਤਰ੍ਹਾਂ ਸੀਨ ਲਈ ਆਉਣਾ ਤੁਸੀਂ, ਇਸ ਤਰ੍ਹਾਂ ਲਿਆ ਕੇ ਇੱਥੇ ਫਿਨਿਸ਼ਿੰਗ ਕਰਤੀ, ਘਰ ਧਾਗਾ ਕੱਟ ਦਿਓ, ਠੀਕ ਹੈ ਜੀ। ਮੈਂ ਕੱਟ ਕੇ ਬਾਹਰ ਕੱਢ ਕੇ ਮਸ਼ੀਨ ਦਿਖਾਉਂਦੀ ਹਾਂ ਤੁਸੀਂ ਨਾ। ਦੂਸਰੇ ਪਾਸੇ ਵੀ ਵੀਰੇ, ਨਹੀਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਹੈ, ਠੀਕ ਹੈ। ਮਾਰਕਿੰਗ ਤੁਹਾਡੇ ਸਾਹਮਣੇ ਕਰ ਦਿੱਤੀ ਨਾ। ਆਹ ਦੇਖੋ, ਹੁਣ ਇੱਥੇ ਮਾਰਕਿੰਗ ਤੋਂ ਇੱਧਰਲੇ ਪਾਸੇ ਇਸ ਤਰ੍ਹਾਂ ਰੱਖੋਗੇ ਲੇਸ, ਮੋਹ ਮਾਰਕਿੰਗ ਦੇ ਉੱਪਰ ਉੱਪਰ ਹੀ ਇਸ ਤਰ੍ਹਾਂ ਰੱਖਦੇ ਹੋਏ, ਆਹ ਦੇਖੋ ਜੀ, ਉੱਪਰੋਂ ਕਮੀਜ਼ ਦੀ ਡਿਜ਼ਾਈਨਿੰਗ ਦੇਖੋ ਤੁਸੀਂ, ਕਿੰਨਾ ਸੋਹਣਾ ਗਲਾ ਤੇ ਇਹ ਚੀਜ਼ ਬਣ ਗਈ ਨਾ। ਇਹ ਚੀਜ਼ ਬਣਨ ਤੋਂ ਬਾਅਦ ਇਹ ਚੀਜ਼ਾਂ ਤੁਸੀਂ ਫਿਟਿੰਗ ਸੀਨ ਲਾਉਣ ਤੋਂ ਪਹਿਲਾਂ ਇਸ ਤਰ੍ਹਾਂ ਸਿੰਗਲ ਪੱਲੇ ਦੇ ਉੱਪਰ ਹੀ ਪੈਂਡਲ ਇਸ ਤਰ੍ਹਾਂ ਪੈਂਦੇ ਆ। ਹੁਣ ਇਹਨੂੰ ਇਸ ਤਰ੍ਹਾਂ ਆਹ ਕਰ ਦੇਣੀ ਆ, ਠੀਕ ਹੈ। ਡਨ ਹੋ ਗਿਆ ਨਾ। ਇਸ ਤਰ੍ਹਾਂ ਡਨ ਹੋਣ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ, ਇਹਨੂੰ ਆਪਾਂ ਲੇਸ ਨੂੰ ਇੱਧਰ ਨੂੰ ਵਧਾ ਦਿੰਦੇ ਆ, ਠੀਕ ਹੈ। ਤੁਹਾਨੂੰ ਮੈਂ ਕੇਰਾਂ ਡਿਜ਼ਾਈਨਿੰਗ ਬਣਾ ਕੇ ਦਿਖਾ ਦਿੰਨੀ ਆ। ਮਾਰਕਿੰਗ ਦੇ ਉੱਪਰ ਇਸ ਤਰ੍ਹਾਂ ਲਾ ਲਈ। ਇਸ ਤਰ੍ਹਾਂ ਲਾਉਣ ਤੋਂ ਬਾਅਦ ਇੱਕ ਪੀਸ ਕੱਟ ਲਿਆ ਸੀ ਮੈਂ। ਇਹਨੂੰ ਹੁਣ ਮੈਂ ਇਹਦੇ ਉੱਪਰ ਨਾ ਇਸ ਤਰ੍ਹਾਂ ਲੱਗ ਗਈ ਨਾ, ਇਹਦੇ ਉੱਪਰ ਇਸ ਤਰ੍ਹਾਂ ਰੱਖ ਕੇ ਆਹ ਸੀਸੇ ਨਾਲ ਸੀਸਾ ਮੈਚ ਕਰਦੇ ਹੋਏ ਇਸ ਤਰ੍ਹਾਂ ਇਹਦੇ ਨੀਚੇ ਦੇ ਦਿਓ, ਆਹ ਵਾਲੀ ਲੇਸ ਦੇ, ਆਹ ਵਾਲੀ ਲੇਸ ਦੇ, ਆਹ ਵਾਲੀ ਲੇਸ, ਆਹ ਵਾਲੀ ਲੇਸ ਦੇ, ਆਹ ਵਾਲੀ ਲੇਸ ਨੀਚੇ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੇਖੋ, ਆਹ ਇਹਨਾਂ ਦੇ ਘੇਰੇ ਦਾ ਡਿਜ਼ਾਈਨ, ਘੇਰੇ ਤੋਂ ਡਿਜ਼ਾਈਨ ਉੱਪਰ ਨੂੰ ਜਾਂਦਾ ਹੋਇਆ ਦੇਖੋ ਜੀ, ਦੇਖੋ, ਠੀਕ ਹੈ ਜੀ। ਆਹ ਦੇਖੋ ਜੀ, ਇਹਨਾਂ ਦਾ ਘੇਰਾ ਇਸ ਤਰ੍ਹਾਂ ਬਣ ਕੇ ਤਿਆਰ ਹੋ ਜਾਊਗਾ। ਚਾਰ ਇੰਚ ਦੀ ਸਪੇਸ ਆ, ਆ ਅੱਠ ਇੰਚ ਦੀ ਸਪੇਸ ਆ, ਦੋਨੇ ਪਾਸੇ ਚਾਰ ਚਾਰ ਦੀ। ਇਸ ਤਰ੍ਹਾਂ ਮਾਰਕਿੰਗ ਮਾਰਜਨ ਤੁਸੀਂ ਘੇਰੇ ਦੇ ਹਿਸਾਬ ਨਾਲ ਲਾ ਲਿਆ ਕਰੋ। ਬੱਚੇ ਦਾ ਸੂਟ ਆ ਤਾਂ ਮੈਂ ਇਸ ਤਰ੍ਹਾਂ ਰੱਖਿਆ। ਆਹ ਦੇਖੋ, ਅੱਗੇ ਅੱਗੇ ਇਸ ਤਰ੍ਹਾਂ ਚੀਜ਼ ਬਣ ਜੂਗੀ, ਠੀਕ ਹੈ, ਠੀਕ ਹੈ ਜੀ। ਆ ਗਲਾ ਆ ਗਿਆ ਇਹਨਾਂ ਦਾ ਇਸ ਤਰ੍ਹਾਂ, ਇੱਧਰ ਲੇਸ ਇਸ ਤਰ੍ਹਾਂ ਲੱਗ ਜੂਗੀ, ਸੀਨ ਲਾ ਕੇ ਲੇਸ ਟਿਕ ਜੂਗੀ ਨਾ, ਇਹ ਚੀਜ਼ ਬਣ ਜੂਗੀ, ਠੀਕ ਹੈ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਆਪਣੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਈ ਤਾਂ ਲਾਈਕ ਕਮੈਂਟ ਕਰਨਾ ਨਾ ਭੁੱਲਣਾ, ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।